all2news channel ਦੇ ਵਿੱਚ ਤੁਹਾਡਾ ਸਵਾਗਤ। ਆਮ ਆਦਮੀ ਪਾਰਟੀ ਭਾਵੇਂ ਅਧਿਕਾਰਿਕ ਤੌਰ ਦੇ ਉੱਤੇ ਸਰਕਾਰ ਵੱਲੋਂ 16 ਤਰੀਕ ਨੂੰ ਸਹੁੰ ਚੁੱਕ ਸਮਾਗਮ ਕਰ ਰਹੀ ਹੈ ਤੇ 16 ਮਾਰਚ ਤੋਂ ਬਾਅਦ ਹੀ ਉਹਨਾਂ ਦੀ ਸਰਕਾਰ ਚੁਣੀ ਜਾਏਗੀ, ਪਰ ਇਸ ਤੋਂ ਪਹਿਲਾਂ ਹੀ ਹਲਕਾ ਇੰਚਾਰਜ ਤੇ ਐਮਐਲਏ ਆਮ ਆਦਮੀ ਪਾਰਟੀ ਦੇ ਲਗਾਤਾਰ ਐਕਟਿਵ ਹੋ ਚੁੱਕੇ ਨੇ। ਅੱਜ Batala ਦੇ ਐਮਐਲਏ Amansher Singh Kalsi ਵੱਲੋਂ ਸਵੇਰੇ ਸਵੇਰੇ ਹੀ ਸਰਕਾਰੀ ਹਸਪਤਾਲ Batala ਦੇ ਵਿੱਚ ਅਚਨਚੇਤ ਛਾਪਾ ਮਾਰਿਆ ਗਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਸਰਕਾਰੀ ਸਿਹਤ ਸਹੂਲਤਾਂ ਸਹੀ ਢੰਗ ਨਾਲ ਮਿਲਣੀਆਂ ਚਾਹੀਦੀਆਂ ਨੇ ਤੇ ਇਹੋ ਹੀ ਸਰਕਾਰ ਦਾ ਟੀਚਾ ਹੈ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਬਹੁਤ ਸਾਰੀਆਂ ਕਮੀਆਂ ਦੇਖਣ ਨੂੰ ਮਿਲੀਆਂ ਹਨ, ਹਸਪਤਾਲ ਨੂੰ ਸਰਕਾਰ ਪਾਸੋਂ ਵੀ ਕਈ ਜ਼ਰੂਰਤਾਂ ਦੀ ਲੋੜ ਹੈ। ਉੱਥੇ ਹੀ ਆਮ ਆਦਮੀ ਪਾਰਟੀ Gurdeep Singh Randhawa ਵੱਲੋਂ Dera Baba Nanak ਦੇ ਸਰਕਾਰੀ ਹਸਪਤਾਲ ਦਾ ਅਚਨਚੇਤ ਦੌਰਾ ਕੀਤਾ ਗਿਆ, ਪਰ Dera Baba Nanak ਹਸਪਤਾਲ ਦੇ ਵਿੱਚ ਸਾਰੀਆਂ ਹੀ ਚੀਜ਼ਾਂ ਮੁਕੰਮਲ ਮਿਲੀਆਂ ਤੇ ਉਹ ਇਸ ਤੋਂ ਖੁਸ਼ ਵੀ ਹੋਏ। ਆਓ ਦੇਖਦੇ ਹਾਂ ਗੁਰਪ੍ਰੀਤ ਸਿੰਘ gurdaspur ਦੀ ਇੱਕ ਰਿਪੋਰਟ।
ਬਾਕੀ ਕੱਲ੍ਹ ਦੀ ਫੇਰ ਪਿਆ ਮੈਂ ਬਲਾ ਕੇ ਤੇ ਅੰਦਰ ਵਾੜ ਲਿਆ। ਅੰਦਰ ਵਾੜ ਕੇ ਬਸ ਫਿਰ ਪੂਰੀ ਤਸੱਲੀ ਇੱਕ ਤੇ ਸਾਡੀ ਗੱਡੀ ਦੀ ਗਰਾਜ ਬਿਠਾ ਤੇ ਵੀਡੀਓ ਬਣਾ ਲਈ ਫਿਰ ਆ। ਪਤਾ ਲੱਗਾ ਬਾਅਦ
ਅੱਛਾ, ਕਿਹੜਾ ਪਿੰਡ ਆਪਣਾ? ਭਾਗੋਵਾਲ। ਅੱਛਾ। ਦੇਖੋ ਜੀ, ਹਸਪੀਟਲ 'ਚ ਕਾਫੀ ਕਮੀਆਂ ਨੇ, ਆਪਾਂ ਉਹਨੂੰ ਕਵਰ ਅਪ ਕਰਦੇ ਹਾਂ। ਸਫਾਈ ਦੀ ਕਮੀ ਹੈ ਇੱਥੇ, ਐਕਸਰੇ ਮਸ਼ੀਨ ਦੀ ਕਮੀ ਹੈ ਇੱਥੇ, ਨਸ਼ੇ ਜਿਹੜੇ ਪੇਸ਼ੈਂਟ ਆਉਂਦੇ ਨੇ ਉਹਨਾਂ ਦੇ ਚੋਰੀਆਂ ਹੋ ਜਾਂਦੀਆਂ ਨੇ, ਉਹ ਕਮੀ ਹੈ। ਆਪਾਂ ਇਹਨੂੰ ਵਧੀਆ ਡਿਵੈਲਪਮੈਂਟ 'ਚ ਲੈ ਕੇ ਆਵਾਂਗੇ। ਅੱਜ ਮੈਂ ਐਸਐਮਓ ਸਾਹਿਬ ਕੋਲ ਆਏ ਹਾਂ, ਬੈਠੇ ਹਾਂ, ਸਟਾਫ ਚੈੱਕ ਕੀਤਾ ਹੈ ਔਰ ਮੈਂ ਇਹੋ ਦੱਸਣਾ ਚਾਹੁੰਦਾ ਵੀ ਆਪਾਂ ਰਲ ਕੇ ਸੁਧਾਰ ਕਰੀਏ। ਜੇ ਅੱਗੇ ਤੋਂ ਫਿਰ ਕੋਈ ਇਹੋ ਜਿਹੀਆਂ ਕਮੀਆਂ ਨਜ਼ਰ ਆਉਂਦੀਆਂ ਤਾਂ ਫਿਰ ਉਹਨਾਂ ਨੂੰ ਕਵਰ ਕਰਨ ਵਾਸਤੇ ਉਹ ਜ਼ਿੰਮੇਵਾਰੀ ਆਪਾਂ ਐਸਐਮਓ ਸਾਹਿਬ ਦੀ ਲਾਵਾਂਗੇ।
ਜਿਸ ਤਰ੍ਹਾਂ ਬਟਾਲੇ 'ਚ ਕੋਈ ਵੀ ਕੇਸ ਆਉਂਦਾ, ਜਿਸ ਤਰ੍ਹਾਂ ਗੋਲੀ ਦਾ ਕੇਸ ਜਾਂਦਾ, ਉਹਨੂੰ ਫਟਾਫਟ amritsar ਰੈਫਰ ਕੀਤਾ ਜਾਂਦਾ, ਕਿਉਂ ਨਹੀਂ Batala 'ਚ?
ਦੇਖੋ ਜੀ, ਸਾਡੇ ਬਟਾਲੇ ਦਾ ਨਾਮ ਹੀ ਰੈਫਰ ਹਸਪੀਟਲ ਬਣਿਆ ਜੀ, ਕਿਉਂਕਿ ਮਸ਼ੀਨਾਂ ਦੀ ਕਮੀ ਹੈ ਜੋ ਮੈਨੂੰ ਮਹਿਸੂਸ ਹੋਇਆ। ਆਪਾਂ ਰਲ ਕੇ, ਮੈਂ ਉੱਤੋਂ ਪ੍ਰੋਜੈਕਟ ਲੈ ਕੇ ਆਉਣੇ ਮੇਰੇ ਕੰਮ ਰਹੇ, ਪਰ ਥੱਲਿਓਂ ਫਿਰ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਡੇ ਡਾਕਟਰ ਸਾਹਿਬਾਨਾਂ ਦੀ ਹੈ। ਆਪਾਂ ਸਟਾਫ ਵੀ ਕੋਸ਼ਿਸ਼ ਹੈ ਵੀ ਵਧਾਵਾਂਗੇ, ਸਾਰਾ ਕੰਮ ਵਧੀਆ ਢੰਗ ਨਾਲ ਕਰਾਂਗੇ, ਲੋਕਾਂ ਨੂੰ ਸੁੱਖ ਦੇਣਾ ਚਾਹੁੰਦੇ ਹਾਂ। ਬਸ ਉਹ ਰਲ ਕੇ ਅੱਜ ਵੇਖਦੇ ਹਾਂ ਆਪਾਂ, ਕਿਉਂਕਿ ਯਕਦਮ ਵੀ ਲੋੜ ਤੋਂ ਵੱਧ ਵੀ ਬੋਝ ਪਾ ਦਈਏ ਤੇ ਉਹ ਵੀ ਇਹ ਨਾ ਕਹਿਣ ਵੀ ਬਹੁਤ ਜ਼ਿਆਦਾ ਮਾੜੇ ਨੇ। ਵਧੀਆ ਢੰਗ ਨਾਲ ਆਪਾਂ ਕੰਮ ਕਰਾਂਗੇ, ਪਰ ਜੇ ਬਾਅਦ ਵਿੱਚ ਕਮੀ ਆਈ ਫਿਰ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਸਰ, ਪਿੱਛੇ ਜਿਹੇ ਵੀਡੀਓ ਵਾਇਰਲ ਹੋਈ ਸੀ, ਹਸਪੀਟਲ ਦੇ ਅੰਦਰ ਹੀ ਬੱਚੇ ਟੀਕੇ ਲਾਉਂਦੇ ਸੀ ਮੁੰਡੇ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਿਹਾ ਜੀ, ਇੱਕ ਕਮੀ ਨਹੀਂ ਹੈ, ਬੜੀਆਂ ਕਮੀਆਂ ਨੇ। ਇਹ ਕਮੀਆਂ ਨੂੰ ਦੂਰ ਕਰਾਂਗੇ ਔਰ ਤੁਹਾਨੂੰ ਮੈਂ ਦੱਸ ਦਿਆਂ, ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਇਹੋ ਹਸਪੀਟਲ ਦੀ ਤੁਹਾਨੂੰ ਨੁਹਾਰ ਵੇਖਣ ਨੂੰ ਨਜ਼ਰ ਆਊਗੀ।
ਉਹ ਹਸਪੀਟਲ ਦਾ ਓਵਰਆਲ ਦੇਖਣ ਆਏ ਸੀਗੇ ਕਿ ਕਿਸ ਤਰ੍ਹਾਂ ਫੰਕਸ਼ਨਿੰਗ ਹੁੰਦੀ ਹੈ। ਉਹਨਾਂ ਨੇ ਸਾਰਾ ਘੁੰਮ ਕੇ ਦੇਖਿਆ, ਐਮਰਜੈਂਸੀ ਵਾਰਡਸ ਘੁੰਮ ਕੇ ਦੇਖੀਆਂ ਨੇ, ਸਫਾਈ ਆਦਿ ਦਾ ਦੇਖਿਆ, ਸਾਡੀਆਂ ਮੁਸ਼ਕਲਾਂ ਉਹਨਾਂ ਨੇ ਸੁਣੀਆਂ, ਸਟਾਫ ਦੀ ਕਮੀ ਬਾਰੇ ਉਹਨਾਂ ਨੇ ਪੁੱਛਿਆ, ਸਾਰਾ ਇਨਫਰਾਸਟਰਕਚਰ ਉਹਦੇ ਬਾਰੇ ਪੁੱਛਿਆ ਸਾਰਾ ਉਹਨਾਂ ਨੇ। ਮਰੀਜ਼ਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਪੁੱਛਿਆ ਕਿ ਉਹਨਾਂ ਨੂੰ ਕਿਹੜੀ ਚੀਜ਼ ਦੀ ਕੋਈ ਕਮੀ ਹੈ, ਇਲਾਜ ਠੀਕ ਹੋ ਰਿਹਾ ਉਹਨਾਂ ਦਾ ਕਿ ਨਹੀਂ।
ਡਾਕਟਰ, ਡਿਲੀਵਰੀ ਵਾਲੀ ਐਮਰਜੈਂਸੀ 24 ਆਵਰ?
ਉਹਦੀ ਹੈ ਬਿਲਕੁਲ ਉਲਟਾ ਸਰਕਾਰ ਜਿਹੜੇ ਸਰਕਾਰੀ ਉਹਨਾਂ ਨੂੰ 700 ਰੁਪਏ, ਰੂਰਲ ਵਿੱਚ, ਅਰਬਨ ਵਿੱਚ 600।
ਨਾਈਟ ਤੇ ਪ੍ਰੋਬਲਮ ਜੀ।
ਸਟਾਫ ਹੈ।
ਤੇ ਕੀ ਤੁਹਾਨੂੰ ਲੱਗਾ ਕਿ ਕਿੱਦਾਂ ਕਮੀ ਪੇਸ਼ੀ ਕੋਈ?
ਮੈਨੂੰ ਤਾਂ ਕੋਈ ਕਮੀ ਪੇਸ਼ੀ ਨਹੀਂ ਲੱਗੀ ਤੇ ਬਹੁਤ ਵਧੀਆ ਸਟਾਫ ਹੈ। ਡਾਕਟਰ ਸਾਹਿਬ ਸਾਰੇ ਮੌਕੇ ਤੇ ਸੀਗੇ, ਤਾਂ ਤੁਸੀਂ ਵੀ ਮੇਰੇ ਨਾਲ ਦੇਖਿਆ, ਸਫਾਈ ਵੱਲੋਂ ਕੋਈ ਵੀ ਕਮੀ ਨਹੀਂ ਗੀ। ਬਾਕੀ ਜਿੰਨੇ ਮੈਂ ਬੈੱਡ ਵਾ ਜਾਂ ਹੋਰ ਜਿੰਨਾ ਵੀ ਸਮਾਨ ਇੱਥੇ ਲੱਗਿਆ, ਸਾਰਾ ਕੁਝ ਵਧੀਆ ਹੈ।
ਥੋੜ੍ਹਾ ਪਿੱਛੇ ਜਾਓ। ਇੱਕ ਮੈਨੂੰ ਇਹ ਦੱਸਿਓ ਕਿ ਇੱਕ CBC ਦੀ ਮਸ਼ੀਨ ਦੀ ਬਾਰੇ ਗੱਲ ਕੀਤੀ ਹੈ ਔਰ ਅਲਟਰਾਸਾਊਂਡ ਦੀ ਜਿਵੇਂ ਉੱਥੇ ਪਹਿਲਾਂ ਸੀਗੀ ਪਰ ਉਹ ਉੱਥੋਂ ਸ਼ਿਫਟ ਕਰ ਦਿੱਤੀ ਗਈ ਹੈ, ਦੁਬਾਰਾ ਲਿਆਉਣ ਬਾਰੇ ਉਹਦੇ ਬਾਰੇ ਕੋਈ ਵਿਚਾਰ ਵਟਾਂਦਰਾ?
ਉਹ ਤਾਂ ਹੋ ਗਈ, ਸਿਵਲ ਸਰਜਨ ਨਾਲ ਗੱਲ ਹੋ ਗਈ ਹੈ ਜੀ, ਫੰਡ ਵੀ ਹੈਗਾ, ਤਾਂ ਉਹਨਾਂ ਨੂੰ ਪਤਾ ਕਰਨਾ, ਉਹ ਕਹਿੰਦੇ ਦੁਬਾਰਾ ਤੁਹਾਨੂੰ ਦੱਸਦੇ ਹਾਂ ਕਾਲ ਕਰਕੇ ਆਏਗਾ, ਤਾਂ ਉਹਦੇ ਮੁਤਾਬਕ ਜਿਹੜਾ ਜੋ ਵੀ ਇਹਨਾਂ ਨੂੰ ਸਮਾਨ ਚਾਹੀਦਾ ਉਹ ਪ੍ਰੋਵਾਈਡ ਕਰਾ ਦਾਂਗੇ, ਕੋਈ ਐਸੀ ਗੱਲ ਨਹੀਂ।
ਤੇ ਸਟਾਫ ਦੀ ਕਿੱਦਾਂ, ਸਟਾਫ ਪੂਰਾ?
ਬਿਲਕੁਲ ਪੂਰਾ ਸਟਾਫ।
ਪਰ ਇੱਕ ਤੁਹਾਨੂੰ ਦੱਸਦੀ ਹੈ ਕਿ ਜਦੋਂ 2-2:30 ਵਜੇ ਤੋਂ ਬਾਅਦ ਨਾ ਜੀ ਕਿਤੇ ਕਦੇ ਐਮਰਜੈਂਸੀ ਪੈ ਜਾਵੇ ਤੇ ਰਾਤ ਸਟਾਫ ਦੀ ਕਮੀ ਹੈ, ਉਹ ਇਹਨਾਂ ਨਾਲ ਗੱਲ ਕਰਕੇ ਤੁਸੀਂ ਕੋਈ?
ਉਹ ਕਹਿੰਦਾ ਕੋਈ ਐਸੀ ਗੱਲ ਨਹੀਂ ਕਿ ਜੇ ਕੋਈ ਹੋਏਗੀ ਤਾਂ ਦੇਖ ਲਾਂਗੇ ਮੌਕੇ ਤੋਂ ਬਾਅਦ 'ਚ, ਅਜੇ ਤੱਕ ਤਾਂ ਕੋਈ ਲੱਗਦੀ ਨਹੀਂ। ਉਹ ਕਹਿੰਦਾ ਅਸੀਂ ਤਾਂ ਮੌਕੇ ਤੇ ਮੌਕੇ ਇੱਥੇ ਡਾਕਟਰ ਸਾਹਿਬ ਲਾਗੇ ਖੜੇ ਨੇ। ਕਹਿੰਦੇ ਤੁਸੀਂ ਵੀ ਤਾਂ ਸ਼ਹਿਰ 'ਚ ਹੀ ਰਹਿਣ ਵਾਲੇ ਹੋ, ਦੱਸੋ ਕਿ ਡਾਕਟਰ ਸਾਹਿਬ 'ਚ ਕੋਈ ਲੱਗੀ ਕੋਈ ਕਮੀ ਪੇਸ਼ੀ ਕੰਮ?
ਨਹੀਂ ਲੱਗੀ ਹੈ? ਨਹੀਂ, ਡਾਕਟਰ ਸਾਹਿਬ ਤੇ ਨਹੀਂ ਲੱਗੀ, ਪਰ ਸਟਾਫ 'ਚ ਕਮੀ ਹੈ।
ਤੇ ਜਿਹੜੀ ਸਟਾਫ ਦੀ ਥੋੜੀ ਕਮੀ ਆ, ਹੁਣ ਦੇਖੋ ਨਾ, ਤਿੰਨ ਤਾਂ ਰਾਤਾਂ ਲੰਘੀਆਂ ਸਾਡੀਆਂ ਜੇ ਸਰਕਾਰ ਬਣੀ ਨੂੰ, ਅੱਜ ਚੌਥੀ ਰਾਤ ਆ, ਤਾਂ ਟਾਈਮ ਦੀ ਥੋੜੀ ਵੇਟ ਕਰੋ, ਸਾਰਾ ਜਿਹੜੇ ਸਟਾਫ ਦੀ ਕਮੀ ਆ ਪੂਰਾ ਕਰਾਵਾਂਗੇ।